ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ YouTube channel ਦੇ ਨਾਲ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ। ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਅੱਜ ਮਿਤੀ ਹੋ ਚੁੱਕੀ ਹੈ ਜੀ ਵੀਹ ਨਵੰਬਰ ਦੋ ਹਜ਼ਾਰ ਪੱਚੀ, ਸ਼ਾਮ ਛੇ ਵਜੇ ਦਾ ਸਮਾਂ ਹੈ। ਤਾਜ਼ਾ ਹਾਲਾਤ ਦੇਖੇ ਜਾਣ ਸੈਟਲਾਈਟ ਇਮੇਜ ਤੋਂ ਸਾਫ਼ ਪਤਾ ਲੱਗ ਰਿਹਾ ਕਿ ਪੰਜਾਬ ਦਾ ਮੌਸਮ ਸਾਫ਼ ਹੈ। ਪਹਾੜੀ ਖੇਤਰਾਂ ਵਿੱਚ ਇੱਕਾ ਦੁੱਕਾ ਸਿਸਟਮ ਬਣੇ ਹੋਏ ਨੇ, ਪਰ ਪੱਛਮੀ ਸਿਸਟਮ ਵੀ ਨਾਲ ਦੀ ਨਾਲ ਸਿਰ ਚੱਕਦਾ ਹੋਇਆ ਦਿਖਾਈ ਦੇ ਰਿਹਾ। ਦਿਨ ਦੇ ਵੇਲੇ ਚੰਗੀ ਧੁੱਪ ਹੈ, ਪਰ ਹਵਾ ਦੀ ਗਤੀ ਥੋੜ੍ਹੀ ਜਿਹੀ ਅੱਜ ਘਟਣ ਦੇ ਕਰਕੇ ਹਵਾ ਦੇ ਵਿੱਚ ਗਰਦਾ ਜਾਂ ਹੁਮਸ ਟਾਈਪ ਇੱਕ ਵਾਰੀ ਕਹਿ ਲਈਏ ਜਾਂ ਆਪਾਂ ਕਹਿ ਲਈਏ ਗੰਧਲਾ ਜਿਹਾ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ, ਜਿਸ ਦੇ ਕਾਰਨ ਥੋੜ੍ਹਾ ਜਿਹਾ ਗੰਧਲੇਪਣ ਦੇ ਕਾਰਨ ਆਪਾਂ ਕਹਿ ਸਕਦੇ ਕਿ ਗਰਮੈਸ਼ ਦਾ ਮਾਹੌਲ ਹਵਾ ਦੇ ਵਿੱਚ ਬਣਦਾ ਹੋਇਆ ਨਜ਼ਰ ਆਵੇਗਾ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਸੀਂ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ 'ਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਅੱਜ ਰਾਤ ਓਵਰਆਲ ਗੱਲ ਕੀਤੀ ਜਾਵੇ ਤਾਂ ਮੌਸਮ ਥੋੜ੍ਹਾ ਜਿਹਾ ਗਰਮੈਸ਼ ਵਾਲਾ ਬਣਿਆ ਰਹੇਗਾ। ਆਉਂਦੇ ਇੱਕ ਦੋ ਦਿਨ ਇਹ ਹਾਲਾਤ ਬਣਦੇ ਹੋਏ ਨਜ਼ਰ ਆਉਣਗੇ, ਕਿਉਂਕਿ ਹਵਾ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਦੋ ਤਰੀਕੇ ਨਾਲ ਚੱਲ ਰਹੀ ਹੈ। ਇਸ ਤਰੀਕੇ ਨਾਲ <clears throat> ਦੱਖਣ ਪੂਰਬੀ ਅਤੇ ਇਸ ਤਰੀਕੇ ਨਾਲ ਪੂਰਬੀ ਪੱਛਮੀ ਹਵਾ ਮਿਕਸ ਰੂਪ 'ਤੇ ਚੱਕਰਵਾਤੀ ਰੂਪ ਦੇ ਵਿੱਚ ਚੱਲਦੀ ਹੋਈ ਨਜ਼ਰ ਆ ਰਹੀ ਹੈ, ਜਿਸ ਦੇ ਕਾਰਨ ਹਵਾ ਜਿਹੜੀ ਉਹ ਤੇਜ਼ ਨਹੀਂ ਹੈ, ਹਵਾ ਰੁਕ ਕੇ ਚੱਲ ਰਹੀ ਹੈ, ਜਿਸ ਦੇ ਕਾਰਨ ਹਵਾ ਦੇ ਵਿੱਚ ਗੰਧਲਾਪਣ ਮਹਿਸੂਸ ਹੋ ਰਿਹਾ। ਕਿਉਂਕਿ ਇਸ ਸਮੇਂ ਅਗਰ ਗੱਲ ਕੀਤੀ ਜਾਵੇ, ਅਕਸਰ ਦੇਖਿਆ ਜਾਂਦਾ ਹੈ ਕਿ ਮੀਂਹ ਨਾ ਹੋਣ ਦੇ ਕਾਰਨ ਹਵਾ ਦੇ ਵਿੱਚ ਗੰਧਲਾਪਣ, ਧੂੜ ਦੇ ਕਣ, ਕਣਕ ਦੀ ਬਿਜਾਈ ਦੇ ਕਾਰਨ ਜੋ ਧੂੜ ਉੱਠਦੀ ਹੈ ਉਹ ਹਵਾ ਦੇ ਵਿੱਚ ਅਕਸਰ ਕਣ ਉੱਡਦੇ ਰਹਿੰਦੇ ਨੇ। ਪਰ ਜਦੋਂ ਮੀਂਹ ਪੈ ਜਾਂਦਾ ਤਾਂ ਇਹ ਕਣ ਥੱਲੇ ਬੈਠ ਜਾਂਦੇ ਨੇ, ਜਿਸ ਦੇ ਕਾਰਨ ਮੌਸਮ ਵੀ ਸਾਫ਼ ਹੁੰਦਾ ਹੈ, ਧੁੱਪ ਵੀ ਸਹੀ ਲੱਗਦੀ ਹੈ ਅਤੇ ਥੋੜ੍ਹਾ ਬਹੁਤਾ ਸਾਨੂੰ ਅਹਿਸਾਸ ਜਿਹੜਾ ਹੈ ਉਹ ਦੇਖਣ ਨੂੰ ਮਿਲਦਾ ਕਿ ਠੰਡ ਵੀ ਜ਼ਿਆਦਾ ਹੋ ਜਾਂਦੀ ਹੈ, ਕਿਉਂਕਿ ਇਸ ਧੁੰਦਲੇਪਣ ਦੇ ਕਾਰਨ ਇੱਕ ਹਵਾ ਜਾਂ ਗੈਸਾਂ ਦੀ ਜਿਹੜੀ ਗੱਲ ਕਰੀਏ ਉਹ ਇਸ ਤਰੀਕੇ ਨਾਲ ਇਕੱਠੀਆਂ ਹੋ ਜਾਂਦੀਆਂ ਨੇ ਕਿ ਉਹ ਅੱਗੇ ਪਿੱਛੇ ਨਹੀਂ ਹੋਣ ਕਾਰਨ ਇੱਕੋ ਜਗ੍ਹਾ ਰਹਿ ਕੇ ਗਰਮੈਸ਼ ਪੈਦਾ ਕਰਦੀਆਂ ਨੇ। ਅਗਰ ਹਵਾ ਚੱਲਦੀ ਰਹਿੰਦੀ ਹੈ ਤਾਂ ਪੱਛਮੀ ਹਵਾ ਦੇ ਨਾਲ ਮੌਸਮ ਠੰਡਾ ਹੁੰਦਾ ਰਹਿੰਦਾ ਹੈ। ਅੱਜ ਰਾਤ ਐਵਰੇਜ ਗੱਲ ਕੀਤੀ ਜਾਵੇ ਤਾਂ ਥੋੜ੍ਹਾ ਜਿਹਾ ਪਿਛਲੇ ਦਿਨਾਂ ਨਾਲੋਂ ਅੱਧਾ ਕੁ ਡਿਗਰੀ ਜਾਂ ਇੱਕ ਡਿਗਰੀ ਤਾਪਮਾਨ ਉੱਪਰ ਰਹਿ ਸਕਦਾ ਹੈ। ਐਵਰੇਜ ਤਾਪਮਾਨ ਨੌ ਤੋਂ ਦਸ ਅਤੇ ਗਿਆਰਾਂ ਡਿਗਰੀ ਦੇ ਵਿਚਕਾਰ ਵੱਖ-ਵੱਖ ਥਾਵਾਂ ਵਿੱਚ ਨੋਟ ਕੀਤਾ ਜਾਵੇਗਾ। ਮੀਂਹ ਦੀ ਉਮੀਦ ਨਾ ਮਾਤਰ ਦੇ ਬਰਾਬਰ ਰਹੇਗੀ। ਸਵੇਰ ਦੇ ਸਮੇਂ ਕਿਸੇ ਕਿਸੇ ਇਲਾਕੇ ਵਿੱਚ ਧੁੰਦ ਦੇਖਣ ਨੂੰ ਮਿਲ ਸਕਦੀ ਹੈ, ਖਾਸ ਤੌਰ ਤੇ ਪਠਾਨਕੋਟ, ਦਸੂਹਾ, ਮੁਕੇਰੀਆਂ ਵਾਲੇ ਪਾਸੇ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਚੰਡੀਗੜ੍ਹ, ਇਸ ਬੈਲਟ ਵਿੱਚ ਥੋੜ੍ਹੀ ਧੁੰਦ ਦਾ ਅਹਿਸਾਸ ਹੋ ਸਕਦਾ ਹੈ। ਬਾਕੀ ਕਿਸੇ ਇਲਾਕੇ ਵਿੱਚ ਧੁੰਦ ਦੀ ਉਮੀਦ ਨਹੀਂ ਹੈ। ਬਾਕੀ ਇਸ ਤੋਂ ਇਲਾਵਾ ਕੋਈ ਹੋਰ ਜਾਣਕਾਰੀ ਅਗਰ ਆਵੇਗੀ ਤਾਂ ਜਾਣਕਾਰੀ ਵੀਡੀਓ ਸਾਂਝੀ ਕਰਾਂਗੇ। ਧੰਨਵਾਦ ਜੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ।